ਆ ਗਈ ਟ੍ਰੇਨ? ਕਿੱਧਰੋਂ ਆਊਗੀ?
ਇੱਧਰ ਹੋ ਗਈ।
ਹੁਣ ਤਾਂ ਆਉਂਦੀ ਹੋ ਟ੍ਰੇਨ, ਤਾਂ ਕਰਕੇ ਖੜ ਗਈ ਉਹ।
ਹਾਂ, ਆ ਗਈ। ਸੁਣੀ ਸੀ ਗੱਲ ਹੈ ਨਾ ਇੱਧਰ।
ਹਮ,
ਆ ਗਈ। ਉਹ ਆ ਗਈ।
ਫਾਟਕ ਲੱਗੇ ਪਏ ਸੀਗੇ। ਟ੍ਰੇਨ ਆ ਗਈ, ਟ੍ਰੇਨ।
ਉਹਨਾਂ ਨੇ ਨੇੜੇ ਦਾ।
ਕੋਲ ਆ ਨਾ, ਕੋਲ।
ਹੂੰ।
ਇਹ ਤੁਮ।
ਓਏ ਆ ਮੇਰੇ ਉਹ ਆਉਂਦਾ ਪਿਆ ਜੀ। ਕਿੰਨਾ ਕੋਲ ਆ, ਸਾਰੀ ਕੋਲ ਜੀ ਭਰੀ ਹੋਈ। ਮੈਂ ਵੀ ਉਹ ਜਿਹੜੇ ਚੱਲਦਾ ਹੁੰਦਾ ਉਹਦੇ ਚ ਕਹਿੰਦੇ ਕੋਲਾ ਪਰ ਹੈ।
ਕੋਲਾ ਕੋਲਾ ਕੋਲਾ।
ਉਹਨੂੰ ਕੀ ਜਿਹੜੀ ਉਹਨੂੰ ਕਹਿੰਦੇ ਹੁੰਦੇ ਆ ਕੋਲਾ
ਕੀ?
ਮੋ ਮੋ ਕੀ ਕਹਿੰਦੇ ਨੇ, ਮੰਕੂ।
ਮੰਕੂ।
ਹਾਂ, ਕੋਲਾ ਫੁਰ।
ਆ ਨਹੀਂ, ਨਾ ਨਾ ਆ ਸੀ।
ਆ ਨਹੀਂ ਬਦਲਿਆ, ਦੇਖ ਲਾ, ਸਾਰਾ ਕੁਝ ਬਦਲਿਆ ਗਿਆ।
ਟਾਈਫੂਨ, ਟਾਈਫੂਨ।
ਇੰਜਨ ਦੇ ਪਿੱਛੇ।
ਹਾਂ, ਲੈ ਵੀ ਹੁਣ ਲੈ ਫੜ ਫੜ ਖੁੱਲਦਾ।
ਫਾਟਕ, ਫਾਟਕ ਖੁੱਲ ਗਏ, ਫਾਟਕ। ਪਹਿਲਾਂ ਵੀ ਲੰਘੀ ਜਾਂਦੇ ਸੀਗੇ ਲੋਕ, ਮੈਨੂੰ ਜਮਾਂ ਨਹੀਂ ਉਹ ਡੀਕਦੇ ਗੇ। ਆ ਵਿਚਾਰੇ ਝੋਨਾ ਲਾਉਣ ਚੱਲੇ ਆ।
ਡਬਲ ਲਾਈਨ ਕਰਤੀ ਦੋ ਗੱਡੀਆਂ, ਦੇਖ ਲਾ।
ਹਾਂ।
ਹੁਣ ਇਦੂ ਬਾਅਦ ਮੋਦੀ ਕੀ ਕਰ ਸਕਦਾ, ਦੇਖ ਲਾ। ਰੋਡ ਨੈਟਵਰਕ ਉਹ ਸਹੀ ਕਰੀ ਜਾਂਦਾ, ਸੜਕਾਂ, ਟ੍ਰੇਨਾਂ ਦਾ ਉਹਨੇ ਕਿੰਨਾ ਵਧੀਆ ਕਰਤਾ ਦੇ।
ਹਮ, ਨਵੀਂ ਪਿੱਛੇ ਬੈਠੀ। ਅਸੀਂ ਜਾ ਰਹੇ ਹਾਂ ਗੁਰਦੁਆਰਾ ਅੜੀਸਰ ਸਾਹਿਬ। ਆ ਵੀ ਰੋਡ ਜੀ ਪੂਰੀ ਵਧੀਆ ਹੈਗੀ, ਸਾਫ ਸੁਥਰੀ ਐ, ਵਧੀਆ। ਇਹ ਤਾਂ ਵੱਡੀ,
ਹੂੰ।
ਮੈਂ ਇਹ ਤਾਂ ਵੱਡੀ ਰੋਡ ਆ ਤਾਂ ਕਰਕੇ ਆ ਵਧੀਆ। ਫੁੱਲ ਜਿਹੇ ਕਿੱਡੇ ਸੋਹਣੇ ਲੱਗਦੇ ਆ ਲੱਗੇ ਹੋਏ ਸੜਕ ਤੇ।
ਬਸ ਜੀ, ਅਸੀਂ ਪਹੁੰਚਣ ਵਾਲੇ ਹੈਗੇ। ਆਹ ਵਾਲਾ ਸੂਟ ਜਸ਼ਨ ਨੇ ਜਿਹੜਾ ਲੈ ਕੇ ਦਿੱਤਾ ਸੀਗਾ, ਉਹ ਵਾਲਾ ਪਾਇਆ।
ਜਾਂਦੇ।
ਹਾਂਜੀ, ਪਹੁੰਚ ਗਏ ਆਪਾਂ ਗੁਰਦੁਆਰਾ ਅੜੀਸਰ ਸਾਹਿਬ।
ਉਹ ਤਾਂ ਗੇਟ।
ਗੇਟ ਦੀ ਹੈ। ਬਸ ਜਦੋਂ ਸੜਕ ਪੈ ਜਾਂਦੇ ਨਾ, ਪੂਰਾ ਮਨ ਐ ਹੋ ਜਾਂਦਾ ਖੁਸ਼ ਬੰਦੇ ਦਾ। ਬਸ ਬਾਰ-ਬਾਰ ਅਸੀਂ ਤਾਂ ਹੀ ਆਉਂਦੇ, ਜਦੋਂ ਅੜੇ ਅੜੇ ਕੰਮ ਨਿਕਲ ਜਾਂਦੇ ਨਾ, ਫਿਰ ਬੰਦਾ ਆਪੇ ਹੀ ਆਉਂਦਾ ਹੈਗਾ। ਤੇ ਅੱਜ ਵੀ ਅਸੀਂ ਆਪਦਾ ਜਿਹੜੀ ਸੁੱਖ ਸੁੱਖੀ ਸੀਗੀ ਤਾਂ ਉਹਦੇ ਕਰਕੇ ਆਏ ਸੀ ਮੱਥਾ ਟੇਕਣ।
ਕਿੰਨੀ
ਸਵੇਰੇ ਹੀ ਦੇਖ ਲੈ ਹਨਾ, ਨਾਲੇ ਹੁਣ ਸੁਬਾਹ ਸੁਬਾਹ ਦਾ ਟਾਈਮ ਹੈ ਤੇ ਕਿੰਨੀ ਭੀੜ ਹੈਗੀ।
ਹੂੰ
ਫਿਰ ਠੰਡੇ ਠੰਡੇ ਗਰਮੀ ਕਰਕੇ ਅਗਲਾ ਮੱਥਾ ਟੇਕ ਜਾਂਦਾ ਨਾ।
ਹੂੰ
ਗਰਮੀ ਤਾਂ ਸੁਬਾਹ ਹੀ ਹੋ ਜਾਂਦੀ ਹੈਗੀ। ਅਸੀਂ ਵੀ ਘਰੋਂ ਜਲਦੀ ਚੱਲੇ ਸੀਗੇ ਵੀ ਠੰਡੇ ਠੰਡੇ ਮੱਥਾ ਟੇਕ ਕੇ ਮੁੜ ਆਵਾਂਗੇ। ਫਿਰ ਲੋਕ ਸਦਿਆਂ ਹੁੰਦੇ ਆ ਨਾ, ਦੇਖ ਗੱਡੀਆਂ ਹੀ ਗੱਡੀਆਂ ਦੀਦੀਆਂ।
ਸਹੀ ਗੱਲ ਆ ਯਾਰ।
ਹਾਂ, ਬਾਹਲਾ ਰਸ਼।
ਆਪਾਂ ਇੱਥੇ ਰੋਕ ਲਈਏ ਕਿ ਦੂਰ ਵਾਲੀ ਹੈ?
ਫਿਰ ਐਂ ਹੈ ਨਾ, ਹਰੇਕ ਸੁੱਖ ਪੂਰੀ ਹੁੰਦੀ ਹੈ। ਦੂਰ ਹੈ ਇੱਥੇ ਥੋੜਾ, ਪਰ ਉਹ ਨਾ ਉੱਥੇ ਦੇਖ ਲਓ ਹੈਗੀ ਤਾਂ ਹੁਣ ਤਾਂ ਗੱਡੀਆਂ ਨਿਕਲਦੀਆਂ ਵੀ ਹੈ।
ਹੈਂ? ਅੱਛਾ।
ਹਮ, ਰਸ਼ ਹੀ ਰਸ਼ ਹੈ ਸਾਰੇ ਕਿਤੇ, ਗੱਡੀਆਂ ਐ ਖੜੀਆਂ।
ਹੂੰ। ਗੱਲ ਤੇਰੀ ਪੱਕੀ ਹੈ ਨਾ। ਸਵੇਰੇ ਸਵੇਰੇ ਬਾਹਲਾ ਰਸ਼।
ਹਮ, ਅੱਜ ਸਟੂਡੈਂਟ ਜਿਹੜੇ ਵੱਧ ਆਉਂਦੇ ਆ ਨਾ ਅਮ, ਐਤਵਾਰ ਤਾਂ ਕਰਕੇ ਬਹੁਤ ਭੀੜ ਹੈਗੀ।
ਹੂੰ। ਬਸ।
ਭੀੜ ਹੀ ਵਾਲੀ ਹੈਗੀ,
ਅੱਜ ਫਿਰ ਸਾਡੇ ਸੇਵਾਦਾਰ ਵਿੱਚ ਫਿਰਦੇ ਗੇੜੇ ਦਿੰਦੇ ਤੁਰੇ ਹੋਏ ਆ, ਸੰਗਤ ਦੇ ਨਾਲ ਹੀ ਗੁਪਤ ਛੱਡੇ ਹੋਏ ਆ।
ਰਸ਼ ਹੀ ਬਹੁਤ ਆ।
ਕੋਈ ਇੱਥੇ ਚੜ ਗਿਆ ਤਾਂ ਬਖਸ਼ਿਆ ਨਹੀਂ ਜਾਊਗਾ। ਭਾਈ ਬਹੁਤ ਵੱਡੀ ਹੈ। ਇੱਥੇ ਨੂੰ ਸੇਵਾ ਭਾਈ ਵਾਜੇ ਨਹੀਂ ਜਾਂਦੀ। ਇੱਥੇ ਨੂੰ ਸੇਵਾ ਤੇਗ ਬਹਾਦਰ ਨੌਵੇਂ ਪਾਤਸ਼ਾਹ ਮਨਜ਼ੂਰ ਕਰਦਾ ਹੈ।
ਜ਼ਿਆਦਾ ਗਰਮੀ ਹੈ, ਮੱਥਾ ਆਪਾਂ ਨੇ ਟੇਕ ਲਿਆ ਤੇ ਹੁਣ ਚੱਲਦੇ ਹੈਗੇ ਘਰ।
Water park.
Water park ਇੱਥੇ ਹੈ ਨਾ, ਇੱਥੇ ਆਈ ਸੀ ਗਾਇਸ ਭੈਣ।
ਹੂੰ ਚੌਦਾਂ ਸੌ ਰੁਪਏ ਟਿਕਟ।
ਟਿਕਟ ਵਾਲੀ ਮਹਿੰਗੀ।
ਜਾਣਾ ਸੀ ਪਹੁੰਚ ਬਠਿੰਡੇ।
ਆਪਾਂ ਆ ਗਏ ਜੀ ਬਠਿੰਡੇ। ਅੜੀਸਰ ਤੋਂ ਅਸੀਂ ਇੱਧਰ ਆ ਗਏ ਕਿਉਂਕਿ ਅਸੀਂ ਜਾਣਾ ਸੀਗਾ ਭੋਗ ਤੇ, ਤਾਂ ਕਰਕੇ ਹੁਣ ਅਸੀਂ ਇੱਧਰ ਨੂੰ ਹੋ ਗਏ। ਆ ਨਵੀਂ ਕਲੋਨੀ ਬਣੂਗੀ, ਬਣੀ ਜਾਂਦੀ ਹੈ।
ਉਹਦੇ ਚੱਲਿਆ ਉਸ ਉਹ
ਅੱਛਾ।
ਹੂੰ ਉਹਦੇ
ਆ ਮੈਂ ਦੇਖੀ।
ਉੱਥੇ ਆਉਣਗੇ ਉਹ ਬਣਾਉਣ ਵਾਲਾ, ਇੱਥੇ ਉਹ ਸੱਜਣ। ਇਹਦੇ ਨਾ ਪਰਲੇ ਸ਼ੀਸ਼ੇ ਵਿੱਚ ਦੀ ਬਣਾਈ, ਐਡਾ ਸੋਹਣਾ ਬਣਿਆ ਨਾ, ਕਿਤੇ ਵੀ ਨਹੀਂ ਬਣਿਆ ਹੋਇਆ ਦੇਖ ਲਾ।
ਹਮ ਆਪਣੇ ਪਿੰਡਾਂ ਦੀ ਤਾਂ ਇਹਨਾਂ ਚੀਜ਼ਾਂ ਨਾਲ ਹੀ ਕਦਰ ਜੀ ਬਣ।
ਨਾ ਕਦੇ ਚੰਡੀਗੜ੍ਹ, ਨਾ ਚੰਡੀਗੜ੍ਹ, ਨਾ ਇਹਦੇ ਇਹਦੇ ਪਿੱਛੇ ਇਹਦੇ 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 ਹੁਣ ਆਊਗਾ ਇਹਦੇ ਪਿੱਛੇ। ਉਹ ਦੇ ਉਹ ਉੱਧਰ ਦੇਖ।
ਹੂੰ ਬਹੁਤ ਸੋਹਣਾ ਤਿਆਰ ਹੋਈ ਜਾਂਦਾ ਹਜੇ, ਹਨਾ।
ਚੱਲ ਪ੍ਰੈਗਮਾ ਪ੍ਰੈਗਮਾ ਪ੍ਰੈਗਮਾ।
ਤਗਮਾ।
ਆ ਯੂਨੀਵਰਸਿਟੀ ਆ ਗਈ।
ਕਦਰ ਪੈ ਗਈ ਪਿੰਡਾਂ ਦੀ ਆਪਣਿਆਂ ਦੀ, ਜੇ ਇੱਥੋਂ ਆ ਇੰਨਾ
ਸਹੀ ਗੱਲ ਆ। ਜਦੋਂ ਮੇਰਾ ਵਿਆਹ ਹੋਇਆ ਸੀ ਇੱਥੇ ਕੁਝ ਨਹੀਂ ਹੁੰਦਾ ਸੀਗਾ, ਟਿੱਪੇ ਹੀ ਟਿੱਪੇ ਸੀਗੇ। ਹਮ, ਹਰ ਇੱਕ ਚੀਜ਼ ਹੀ ਆ ਹੁਣ ਤਾਂ। ਤੇਰੇ ਡੈਡੀ ਦਾ ਸਕੂਲ ਆ, ਇੱਥੇ ਪੜ੍ਹ ਕੇ ਗਿਆ ਤੇਰਾ ਡੈਡੀ ਜੋਧਪੁਰ।
ਹੂੰ, ਆਹ ਸਹੀ ਆ ਗੇਟ ਬਹੁਤ ਸੋਹਣਾ ਬਣ ਗਿਆ।
ਹੁਣ ਤਾਂ ਵਧੀਆ ਬਣਾਤਾ, ਪਹਿਲਾਂ ਤਾਂ ਗੇਟ ਜਿਹਾ ਉਹ ਸੀਗਾ ਨਹੀਂ, ਐ ਦਰਿਆ ਹੀ ਲੱਗਦਾ ਹਨਾ, ਜਿਵੇਂ ਪਾਣੀ ਚੱਲਦਾ ਹੁੰਦਾ। ਸੜਕਾਂ ਪਰ ਇਹ ਐਡੀਆਂ ਸੋਹਣੀਆਂ।
ਤਾਂ ਕਿਤੇ ਸੋਚਿਆ ਹੀ ਨਹੀਂ ਸੀ ਯਾਰ ਇਹ ਬਣਨਗੇ।
ਹਾਂ, ਮਛਾਣੇ ਪਿੰਡ ਨੂੰ ਐਡੀਆਂ ਸੋਹਣੀਆਂ ਸੜਕਾਂ ਬਣ ਗਈਆਂ ਹੁਣ। ਹੈਲੋ ਦੀਦੀ, ਇਹ ਮੇਰੀ ਬਠਿੰਡੇ ਵਾਲੀ ਦੀਦੀ ਹੈ।
ਹੈਲੋ।
ਇਹ ਇੱਥੇ ਰਹਿੰਦੇ, ਇਹਨਾਂ ਨੇ ਨਵਾਂ ਮਕਾਨ ਪਾਇਆ। ਆਹ ਰੋਡ ਹੈ, ਇੱਥੇ ਨਾਲ ਹੀ ਸਾਡਾ ਪਿੰਡ ਆ ਮਛਾਣਾ। ਉਹ ਰੋਡ ਜਾਂਦੀ ਹੈ ਜਿਹੜੀ ਸਿੱਧੀ ਆਹ ਵਾਲੀ। ਇੱਧਰ ਬੈਕ ਤੇ ਛੱਪੜ ਹੈਗਾ। ਇਹ ਦੋ ਆ ਦੀਦੀ ਛੱਪੜ ਕੇ ਵਿਚਾਲੋਂ ਭਰਤਾ?
ਨਹੀਂ, ਵਿਚਾਲੇ ਖੂਹ ਸੀਗਾ ਪੁਰਾਣਾ।
ਅੱਛਾ ਅੱਛਾ, ਮੈਨੂੰ ਲੱਗਦਾ ਉਹ ਤਾਂ ਹੀ ਇੰਨੀ ਵਧੀਆ ਜਗ੍ਹਾ ਜੀ ਬਣੀ ਵੀ ਆ, ਉੱਥੇ ਬਹਿੰਦੇ ਹੋਣਗੇ ਹਨਾ।
ਉੱਥੇ ਪੀਰਖਾਨਾ।
ਅੱਛਾ, ਤੇ ਹਜੇ ਇਹਨਾਂ ਦਾ ਕੰਮ ਵਿਚਾਰਿਆਂ ਦਾ ਪਿਆ ਗਾ, ਕੰਪਲੀਟ ਨਹੀਂ ਹੋਇਆਗਾ। ਉੱਪਰ ਸਾਰਾ, ਥੱਲੇ ਵੀ ਸਾਫ ਸਫਾਈ ਦਾ। ਇੱਧਰ ਨਾਲ ਹੀ ਆ ਜਾਂਦਾ ਸਕੂਲ, ਪ੍ਰਾਇਮਰੀ ਸਕੂਲ। ਇੱਥੇ ਵੀਰ ਜੀ ਜੇ ਪੜ੍ਹੇ ਹੈਗੇ ਤੇ ਨਾਲੇ ਨਵੀ ਦੇ ਡੈਡੀ ਇੱਥੇ ਇਸ ਸਕੂਲ 'ਚ ਤੇ ਇੱਕ ਜੋਧਪੁਰ ਵਾਲੇ 'ਚ। ਡਿੱਗ ਵੀ ਨਾ ਪਵਾਂ, ਹਜੇ ਸਾਰਾ ਕੰਮ ਪਿਆ ਕੰਪਲੀਟ ਕਰਨ ਵਾਲਾ। ਉੱਧਰ ਨਵੀਂ ਤੇ ਡੈਡੀ ਵਰਗੇ ਬੈਠੇ ਹੈਗੇ। ਜਦੋਂ ਕੰਪਲੀਟ ਹੋ ਗਿਆ ਉਦੋਂ ਵੀਡੀਓ ਪੂਰੀ ਪ੍ਰੋਪਰ ਬਣਾ ਕੇ ਲੈ ਕੇ ਜਾਊਂਗੀ, ਫਿਰ ਮੈਂ ਤੁਹਾਨੂੰ ਦਿਖਾਊਂਗੀ। ਆਹ ਹੈਗੀ ਰਸੋਈ। ਹਜੇ ਤਾਂ ਕੱਲ੍ਹ ਪਰਸੋਂ ਆਏ ਹੈਗੇ ਹਨਾ। ਇੱਕ ਕਮਰਾ ਆ ਸੀ, ਇੱਕ ਆ ਸੀ। ਗਰਮੀ ਵਾਲੀ ਹੈ, ਠੰਡੀਆਂ ਠੰਡੀਆਂ ਚੀਜ਼ਾਂ ਵਧੀਆ ਲੱਗਦੀਆਂ ਹਨਾ। ਹਾਂਜੀ, ਆ ਗਏ ਸੀਗੇ ਅਸੀਂ ਘਰੇ ਤੇ ਰਸਤੇ 'ਚ ਮੈਂ ਕੋਈ ਵੀਡੀਓ ਬਣਾਈ ਨਹੀਂ ਗੀ ਤੇ ਆ ਕੇ ਬਸ ਮੈਂ ਹੁਣ ਮੂੰਹ ਧੋ ਕੇ ਆਈ ਹੈਗੀ। ਥੋੜ੍ਹੀ ਜਿਹੀ ਬਣਾਉਂਗੀ ਚਾਹ ਤੇ ਗ੍ਰੇਸੀ ਬਾਅਦ ਵਿੱਚ ਪੂਰਾ ਧਿਆਨ ਰੱਖਦੀ ਹੈਗੀ। ਦਿਖਾਉਂਦੀ ਆ ਹੁਣ ਸਾਨੂੰ ਆ ਕੇ ਚੁੰਬੜ ਗਈ, ਰੋਣ ਲੱਗ ਗਈ। ਦਿਖਾਉਂਦੀ ਹਾਂ ਜੀ। ਮੰਮਾ ਕਿੱਥੇ ਭੱਗ ਗਈ ਸੀਗੀ? ਹੈ, ਕਿੱਥੇ ਭੱਗ ਗਈ ਜੀ ਮੰਮਾ? ਮੰਮਾ ਕਿੱਥੇ ਭੱਗ ਗਈ ਜੀ?
Choco Fills में आया दो tasty chocolate biscuit filled with rich dark choco crack.
ਚਲੋ ਇਹਨੂੰ ਵੀ ਦੁੱਧ ਦੱਧ ਪਾਉਂਦੇ ਹੈਗੇ।